ਅਠਾਰਾਂ ਅਕਤੂਬਰ ਪੰਜਾਬ ਦੇ ਮੌਸਮ ਦੀ ਗੱਲ ਕਰੀਏ ਤਾਂ ਸਭ ਤੋਂ ਪਹਿਲਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਚੱਲਦੀ ਹੋਈ ਵੀਡੀਓ ਨੂੰ ਲਾਈਕ, ਕਮੈਂਟ ਅਤੇ ਸ਼ੇਅਰ ਵੀ ਜ਼ਰੂਰ ਕਰਿਓ। ਪੰਜਾਬ ਦਾ ਮੌਸਮ ਕਿਹੋ ਜਿਹਾ ਰਹਿ ਸਕਦਾ ਹੈ, ਇਸ ਬਾਰੇ ਗੱਲ ਕਰਦੇ ਹਾਂ। ਪਿਛਲੇ ਕਈ ਦਿਨਾਂ ਤੋਂ ਲਗਾਤਾਰ ਪੰਜਾਬ ਦਾ ਮੌਸਮ ਸਾਫ਼, ਖੁਸ਼ਕ ਅਤੇ ਧੁੱਪ ਵਾਲਾ ਬਣਿਆ ਹੋਇਆ ਹੈ। ਸੋ ਸਵੇਰ ਵੇਲੇ ਜ਼ਰੂਰ ਹਲਕੀ ਜਿਹੀ ਠੰਡ ਕਈ ਖੇਤਰਾਂ ਦੇ ਵਿੱਚ ਮਹਿਸੂਸ ਹੁੰਦੀ ਹੈ, ਪਰ ਜਿਵੇਂ ਜਿਵੇਂ ਦਿਨ ਅੱਗੇ ਵੱਧਦਾ ਜਾਂਦਾ ਹੈ, ਗਰਮੀ ਅਤੇ ਹੁਮਸ ਦਾ ਦੌਰ ਵੀ ਪੰਜਾਬ ਦੇ ਵੱਖ-ਵੱਖ ਖੇਤਰਾਂ ਦੇ ਵਿੱਚ ਦੇਖਿਆ ਜਾਂਦਾ ਹੈ। ਸੋ ਇਹ ਮੌਸਮ ਇਸੇ ਤਰ੍ਹਾਂ ਹੀ ਚੱਲਦਾ ਰਹੇਗਾ। ਹਵਾ ਪ੍ਰਦੂਸ਼ਣ ਹੌਲੀ-ਹੌਲੀ ਵਧਣਾ ਸ਼ੁਰੂ ਹੋ ਚੁੱਕਾ ਹੈ। ਕਾਰਨ ਕੀ ਆ? ਗੱਡੀਆਂ ਚੋਂ ਨਿਕਲਿਆ ਧੂੰਆਂ, ਫੈਕਟਰੀਆਂ ਦੇ ਵਿੱਚੋਂ ਨਿਕਲਿਆ ਧੂੰਆਂ, ਖੇਤੀਬਾੜੀ ਦੇ ਸੰਦਾਂ ਦਾ ਜਾਂ ਕਹਿ ਲਈਏ ਕਿ ਖੇਤੀਬਾੜੀ ਇੰਡਸਟਰੀ ਜਿਵੇਂ ਮਸ਼ੀਨਾਂ ਚੱਲ ਰਹੀਆਂ ਨੇ, ਮੰਡੀਆਂ ਵਿੱਚੋਂ ਉੱਡਣ ਵਾਲੀ ਧੂੜ ਫੱਕ, ਸਾਰਾ ਕੁਛ ਹਵਾ ਦੇ ਵਿੱਚ ਮਿਲ ਰਿਹਾ ਹੈ, ਜਿਸ ਕਰਕੇ ਸਵੇਰ ਵੇਲੇ ਹਲਕਾ ਜਿਹਾ ਧੁੰਦਲਾਪਨ ਜਾਂ ਕਹਿ ਲਈਏ ਸਾਰਾ ਦਿਨ ਦਿਖਾਈ ਦੇਣ ਲੱਗ ਪਿਆ ਹੈ। ਹਵਾ ਦੇ ਵਿੱਚ ਰਵਾਨਗੀ ਨਾ ਹੋਣ ਕਰਕੇ ਇਹ ਕਿਸੇ ਵੀ ਪਾਸਿਓਂ ਮੌਸਮ ਸਾਫ਼ ਜਾਂ ਕਲੀਅਰ ਹੁੰਦਾ ਹੋਇਆ ਦਿਖਾਈ ਨਹੀਂ ਦੇ ਰਿਹਾ। ਦੀਵਾਲੀ ਦੇ ਆਸ-ਪਾਸ ਇਹ ਸਮੱਸਿਆ ਉੱਤਰ ਭਾਰਤ ਦੇ ਬਹੁਤੇ ਹਿੱਸਿਆਂ ਦੇ ਵਿੱਚ ਅਜਿਹਾ ਹੀ ਦੇਖਣ ਨੂੰ ਮਿਲੇਗਾ, ਵੱਡੇ ਪੱਧਰ ਤੇ ਹਵਾ ਦਾ ਪ੍ਰਦੂਸ਼ਣ ਹੁੰਦਾ ਹੋਇਆ। ਉਸ ਤੋਂ ਇਲਾਵਾ ਜੇਕਰ ਗੱਲ ਕਰੀਏ ਤਾਂ ਮੀਂਹਾਂ ਦੀ ਕੋਈ ਵੀ ਖਾਸ ਸੰਭਾਵਨਾ ਨਹੀਂ ਹੈ। ਇਸ ਪ੍ਰਦੂਸ਼ਣ ਤੋਂ ਵੀ ਰਾਹਤ ਮਿਲਦੀ ਹੋਈ ਅਜੇ ਦਿਖਾਈ ਲੰਬਾ ਸਮਾਂ ਦਿਖਾਈ ਨਹੀਂ ਦੇ ਰਹੀ।